ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਚੱਲੇ ਆਂ ਜੀ ਹਰੀਪੁਰਾ ਸਾਹਿਬ ਗੁਰੂ ਘਰ ਤੇ ਨਵੀਂ ਗੱਡੀ ਨੂੰ ਟਿਕਾ ਕੇ ਲਿਆਉਂਦੇ ਆ ਜੀ ਮੱਥਾ। ਤੇ ਨਾਲ ਸਾਡੇ ਦਾਦੀ ਚੱਲੇ ਨੇ, ਸੰਧੂ ਸਾਹਿਬ, ਮੈਂ ਤੇ ਜੈਸਵਿਕ ਚੱਲੇ ਆ ਤੇ ਮੰਮੀ ਘਰੇ ਨੇ। ਤੇ
ਕਿਉਂਕਿ ਆਪਣਾ ਫਰਜ਼ ਪਹਿਲਾਂ ਇਹ ਬਣਦਾ, ਜਦੋਂ ਵੀ ਕੋਈ ਚੀਜ਼ ਨਵੀਂ ਆਉਂਦੀ ਆ ਤੇ ਉਹਨੂੰ ਆਪਾਂ ਗੁਰਦੁਆਰਾ ਸਾਹਿਬ ਲੈ ਕੇ ਜਾਂਦੇ ਹੁੰਦੇ ਆ।
ਹਾਂਜੀ।
ਤੇ ਹੁਣ ਅਸੀਂ ਚੱਲੇ ਆ ਤੇ 12 ਵੱਜ ਗਏ ਆ।
ਹਾਂਜੀ।
ਤੇ 2 ਕੁ ਘੰਟੇ ਤੱਕ ਅਸੀਂ ਵਾਪਸ ਆ ਜਾਂਗੇ ਤੇ ਫਿਰ ਤੁਹਾਡੇ ਤੱਕ ਬਲੌਗ ਪਹੁੰਚ ਜੂਗਾ।
ਹਾਂਜੀ। ਤੇ ਵਾਹਿਗੁਰੂ ਸਭ ਨੂੰ ਹੀ ਤਰੱਕੀਆਂ ਬਖਸ਼ੇ, ਸਭ ਨੂੰ ਵੱਡੀਆਂ ਵੱਡੀਆਂ ਗੱਡੀਆਂ ਦੇਵੇ, ਸਾਡੇ ਤੋਂ ਵੀ ਵੱਡੀ ਵੱਡੀ ਗੱਡੀ ਦੇਵੇ।
ਗੱਡੀ ਦਿਖਾ ਦਿਓ।
ਤੇ ਜੈਸ਼ ਵੀ ਸਾਡਾ ਵੀਰ ਗਿਆ, ਕਹਿੰਦਾ ਮੈਂ ਬਹਿਣਾ ਅੱਗੇ ਇਕੱਲੇ ਨੇ। ਚਲ ਮੈਂ ਤੇ ਬੀਬੀ ਪਿੱਛੇ ਬਹਿ ਜਾਂਗੇ ਤੇ ਜੈਸ਼ ਵੀ ਅੱਗੇ ਬਹਿ ਜਾਊਗਾ। ਗੱਡੀ ਵਧੀਆ ਉੱਚੀ ਉੱਚੀ,
ਸੋਹਣੀ ਗੱਡੀ, ਸੋਹਣੀ ਗੱਡੀ, ਤੈਨੂੰ ਸਵੰਡਣੀ ਹੋਵੇ, ਸੁੱਖ ਦੀ ਜਾਨ ਨਾਲ ਉੱਤੇ ਚੜ, ਸੁੱਖ ਦੀ ਜਾਨ ਨਾਲ ਸੱਚੇ ਪਾਤਸ਼ਾਹ ਆ ਮਹਾਰਾਜ ਸੱਚੇ ਪਾਤਸ਼ਾਹ।
ਸੋਹਣੀ ਪੂਰੀ ਹੋਰ ਰੱਬ ਤੇਰੀ ਵੀ ਲੰਬੀ ਲੰਬੀ ਉਮਰ ਕਰੇ ਤੇ ਝੂਟੇ ਲਵੇਂ ਵਾਧੂ ਇਸ ਗੱਡੀ ਤੇ।
ਪਤਾ ਹੀ ਚੀਜ਼ਾਂ ਕਿਵੇਂ ਲਈਦੀਆਂ ਨੇ, ਉਹ ਪਰਮਾਤਮਾ ਨੂੰ ਪਤਾ ਹੈ ਜਾਂ ਬਣਾਉਣ ਵਾਲੇ ਨੂੰ ਪਤਾ ਹੈਗਾ ਬਸ।
ਹਾਂਜੀ। ਤੇ ਲਓ ਜੀ, ਘਰ ਤੋਂ ਪਹਿਲਾਂ ਅਸੀਂ ਆ ਗਏ ਜੀ ਆਪਣੇ ਵੀ ਵਾਈਬ ਸਟੂਡੀਓ ਦੇ ਵਿੱਚ। ਵਾਹਿਗੁਰੂ ਰੱਖੇ ਸੁੱਖ। ਤੇ ਇੱਥੋਂ ਜਿਹੜੇ ਕਿ ਕੱਪੜੇ ਚੱਕਣੇ ਸੀਗੇ, ਜਿਹੜੇ ਆਪਣੇ ਪਾਰਸਲ ਆਏ ਹੋਏ ਆ, ਤੇ ਫਿਰ ਆਪਾਂ ਜਾਂਦੇ ਆ ਜੀ ਹਰੀਪੁਰਾ, ਫਿਰ ਆਪਾਂ ਜਾਵਾਂਗੇ ਅਬੋਹਰ। ਇੱਕ ਵਾਰੀ ਤਾਂ ਸਵੇਰੇ ਓਪਨਿੰਗ ਹੋ ਹੀ ਜਾਂਦੀ ਹੁੰਦੀ ਆ। ਤੇ ਹੁਣ ਜਿਹੜਾ ਕਿ ਪਾਰਸਲ ਚੱਕਣ ਆਏ ਸੀ। ਤੇ ਆਹ ਜੀ ਮੇਰਾ ਵੀ ਸੂਟ, ਆਪਾਂ ਵੀ ਅੱਜ ਨਿਊ ਪਾਇਆ ਵੀ ਵਾਈਬ ਸਟੂਡੀਓ ਦਾ ਹੀ। ਤੇ ਕਿਵੇਂ ਲੱਗਿਆ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਸਟਾਕ ਹੁਣ ਅਸੀਂ ਫੇਰ ਜਿਹੜਾ ਕਿ ਲੈ ਕੇ ਆਵਾਂਗੇ। ਬਹੁਤ ਵਧੀਆ ਮਤਲਬ ਕਿ ਆਪਣਾ ਚੱਲ ਰਿਹਾ ਸਾਰਾ ਸਟੂਡੀਓ। ਤੇ ਲਓ ਜੀ, ਸੰਧੂ ਸਾਹਿਬ ਹੋਰਾਂ ਨੇ ਵੀ ਲਾਤੀ ਉੱਥੇ ਗੱਡੀ ਤੇ ਕਹਿੰਦੇ ਇਹਦਾ ਵੀ ਫੇਰੀ ਪਵਾ ਗਏ ਆਪਾਂ ਆਪਣੇ ਸਟੂਡੀਓ ਦੇ ਵਿੱਚ ਗੱਡੀ ਦੀ ਵੀ। ਲਓ ਜੀ, ਤੇ ਆਪਾਂ ਹਰੀਪੁਰਾ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਗਏ ਹਾਂ ਜੀ। ਤੇ ਅਸੀਂ ਇਸ ਗੁਰਦੁਆਰਾ ਸਾਹਿਬ ਹੀ ਆਉਂਦੇ ਹੁੰਦੇ ਹਾਂ, ਜਿਹੜਾ ਕਿ ਸਾਡੇ ਪਿੰਡ ਤੋਂ ਥੋੜ੍ਹੀ ਜਿਹੀ ਦੂਰ ਹੈਗਾ। ਤੇ ਵਾਹਿਗੁਰੂ ਰੱਖੇ ਸੁੱਖ, ਪਰਮਾਤਮਾ ਸਭ ਦੀਆਂ ਲੋੜਾਂ ਪੂਰੀਆਂ ਕਰਨ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ, ਵਾਹਿਗੁਰੂ ਸੁੱਖ ਰੱਖੇ। ਤੇ ਪਰਮਾਤਮਾ ਦਾ ਨਾਮ ਤਾਂ ਜਿਹੜਾ ਕਿ ਲੈਣਾ ਬਣਦਾ ਹੀ ਹੈ, ਕਿਉਂਕਿ ਵਾਹਿਗੁਰੂ ਦੀਆਂ ਹੀ ਇਹ ਦਾਤਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਇਹ ਬਖਸ਼ਦਾ, ਜਿਨ੍ਹਾਂ 'ਤੇ ਇਹਨਾਂ ਦੀ ਮਿਹਰ ਹੁੰਦੀ ਹੈ, ਹੈ ਨਾ। ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖੇ। ਤੇ ਫਿਰ ਅਸੀਂ ਜਿਹੜਾ ਕਿ ਟੇਕਿਆ ਜੀ ਮੱਥਾ, ਤੇ ਫਿਰ ਬਾਬਾ ਜੀ ਨੇ ਜਿਹੜੀ ਕਿ ਅਰਦਾਸ ਕੀਤੀ ਗੱਡੀ ਦੀ ਸੁੱਖ ਸ਼ਾਂਤੀ ਵਾਸਤੇ, ਤੇ ਵਾਹਿਗੁਰੂ ਨੇ ਮਿਹਰ ਕੀਤੀ ਹੈ ਜੀ। ਅਤੇ ਦੋਸਤੋ, ਤੁਹਾਡੀਆਂ ਵੀ ਬਹੁਤ ਸਾਰੀਆਂ ਜਿਹੜੀਆਂ ਕਿ ਆਪਾਂ ਨੂੰ ਮੈਸੇਜ ਆਏ ਹੋਏ ਸੀਗੇ, ਵਧਾਈਆਂ ਬਹੁਤ ਤੁਸੀਂ ਦਿੱਤੀਆਂ ਜੀ। ਤੁਹਾਡਾ ਵੀ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਸਭ ਦੀਆਂ ਹੀ ਮਨੋਕਾਮਨਾ ਪੂਰੀਆਂ ਕਰਨ, ਜੋ ਚਾਹੁੰਦਾ ਵਾਹਿਗੁਰੂ ਉਹਨਾਂ ਨੂੰ ਉਹੀ ਜਿਹੜਾ ਕਿ ਸਭ ਕੁਛ ਮਿਲੇ। ਅਤੇ ਫਿਰ ਬਾਬਾ ਜੀ ਨੇ ਅਰਦਾਸ ਤੋਂ ਬਾਅਦ ਫਿਰ ਬਾਬਾ ਜੀ ਨੇ ਜਿਹੜਾ ਕਿ ਜਲ ਛਿੜਕਿਆ ਗੱਡੀ ਦੇ ਉੱਪਰ, ਅਤੇ ਵੀ ਪਰਮਾਤਮਾ ਸੁੱਖ ਰੱਖੇ, ਤੰਦਰੁਸਤੀਆਂ ਬਖਸ਼ੇ ਵਾਹਿਗੁਰੂ, ਜਿਹੜਾ ਕਿ ਗੱਡੀ ਵਧੀਆ ਚੱਲੇ ਹੈ ਨਾ ਅਤੇ ਸਵੰਡਣੀ ਰਵੇ। ਅਤੇ ਜੋ ਵੀ ਭੈਣ ਭਰਾ ਗੱਡੀਆਂ ਲੈਂਦੇ ਨੇ, ਪਰਮਾਤਮਾ ਸਭ ਦੀਆਂ ਹੀ ਮਤਲਬ ਕਿ ਮਿਹਰਾਂ ਪੂਰੀਆਂ ਕਰਨ ਹੈ ਨਾ, ਆਸਾਂ ਪੂਰੀਆਂ ਕਰਨ, ਸਭ ਦੀਆਂ ਗੱਡੀਆਂ ਵਧੀਆ ਚੱਲਣ। ਅਤੇ ਫਿਰ ਬਾਬਾ ਜੀ ਨੇ ਜਿਹੜਾ ਜਲ ਚੜ੍ਹਾਇਆ ਅਤੇ ਫਿਰ ਅਸੀਂ ਉਸ ਤੋਂ ਬਾਅਦ ਜੀ ਜਾਣਾ ਸੀਗਾ ਜੀ ਅਬੋਹਰ। ਅਤੇ ਫਿਰ ਅਸੀਂ ਅਬੋਹਰ ਪਾਰਸਲ ਵਗੈਰਾ ਦੇਣੇ ਸੀ ਅਤੇ ਇੱਕ ਦੋ ਚੀਜ਼ਾਂ ਲੈਣੀਆਂ ਸੀਗੀਆਂ। ਅਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਤੁਸੀਂ ਇੰਨਾ ਮਾਣ ਸਤਿਕਾਰ ਅਤੇ ਇੰਨਾ ਪਿਆਰ ਜਿਹੜਾ ਕਿ ਬਖਸ਼ਦੇ ਹੋ।
ਹਾਂਜੀ, ਤੇ ਅੱਜ ਅਸੀਂ ਆਏ ਸੀਗੇ ਜੀ ਅਬੋਹਰ। ਪਹਿਲਾਂ ਹਰੀਪੁਰਾ ਸਾਹਿਬ ਗੁਰਦੁਆਰਾ ਮੱਥਾ ਟੇਕ ਕੇ ਤੇ ਫਿਰ ਅਸੀਂ ਆ ਗਏ ਅਬੋਹਰ, ਤੇ ਡੱਬੇ ਵਗੈਰਾ ਆਪਾਂ ਸਾਰਿਆਂ ਦੇ ਲੈ ਲਏ ਆ ਜੀ, ਆਂਢ ਗੁਆਂਢ ਭੈਣ ਭਰਾਵਾਂ ਦੇ, ਜਿਨ੍ਹਾਂ ਨੂੰ ਮਤਲਬ ਕਿ ਆਪਾਂ ਵੰਡਣੇ ਆ। ਤੇ ਤੁਸੀਂ ਵੀ ਬਹੁਤ ਸਾਰੀਆਂ ਵਧਾਈਆਂ ਦਿੰਦੇ ਹੋ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੁਹਾਡਾ ਵੀ ਮੂੰਹ ਮਿੱਠਾ ਜ਼ਰੂਰ ਕਰਾਵਾਂਗੇ। ਤੇ ਬੀਬੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਬੀਬੀ ਨੂੰ ਅਸੀਂ ਦਵਾਈ ਦਵਾਉਣ ਵਾਸਤੇ ਆਏ ਸੀਗੇ ਤੇ ਅੱਖਾਂ ਦੀ ਨਿਗਾਹ ਬੀਬੀ ਦੀ ਬਿਲਕੁਲ ਵਧੀਆ ਸਹੀ ਆ, ਤੇ ਹੁਣ ਬੀਬੀ ਟੈਨਸ਼ਨ ਫਰੀ ਆ। ਵੈਸੇ ਬੀਬੀ 6 ਮਹੀਨਿਆਂ ਬਾਅਦ ਚੈੱਕਅਪ ਕਰਾਉਂਦੇ ਰਹਿੰਦੇ ਆ, ਤੇ ਅੱਖਾਂ ਦੀ ਨਿਗਾਹ ਪਹਿਲਾਂ ਵਾਲੇ ਬਜ਼ੁਰਗਾਂ ਦੀ ਤਾਂ ਵਧੀਆ ਸੀ ਹੁੰਦੀ ਸੀਗੀ ਸਿਹਤ ਪੱਖੋਂ ਵੀ, ਤੇ ਹੁਣ ਸਗੋਂ ਆਪਣੇ ਵਰਗੇ ਜਿਹੜੇ ਕਿ ਅੱਜ ਕੱਲ੍ਹ ਜ਼ਿਆਦਾ ਬਿਮਾਰ ਹੋਏ ਬੈਠੇ ਆ। ਤੇ ਚਲੋ ਹੋਰ ਸੁਣਾਓ ਜੀ। ਤੇ ਅੱਜ ਹੀ ਅਸੀਂ ਬੀ ਇੰਨਾ ਲੱਦ ਲਿਆ ਪਿੱਛੇ ਝੋਨੇ ਦਾ, ਤੇ ਸੁੱਖ ਹੋ ਗਿਆ।
ਲਈ ਇਹਦੇ ਕਰਕੇ ਹੀ ਆ।
ਹਾਂ, ਇਸੇ ਕਰਕੇ ਲਈ ਆਪਾਂ ਵੀ ਆਪਾਂ ਨੂੰ ਖੇਤੀ ਦੇ ਵਿੱਚ ਕੰਮ ਆਵੇ, ਕਦੇ ਬੀ ਢੋਗੇ, ਕਦੇ ਕੁਛ ਕੋਈ ਸਮਾਨ ਹਨਾ, ਵਧੀਆ ਜਿੰਨਾ ਮਰਜ਼ੀ ਰੱਖ ਲਈਏ। ਲਓ ਜੀ, ਅਸੀਂ ਆ ਗਏ ਹਾਂ ਘਰੇ, ਤੇ ਘਰੇ ਆ ਕੇ ਦੇਖੋ ਆਹ ਗੱਡੀ ਅਸੀਂ ਸਾਰੀ ਅੱਜ ਲੈ ਆਂਦੀ ਸੁੱਖ ਨਾਲ, ਝੋਨੇ ਦਾ ਬੀਜ ਜਿਹੜਾ ਕਿ ਲੈ ਕੇ ਆਂਦਾ।
ਤੇ ਦੋਸਤੋ, ਆਪਾਂ ਹਾਈਲੈਕਸ ਲੈਣ ਦਾ ਮਤਲਬ ਹੀ ਇਹ ਸੀਗਾ ਵੀ ਆਪਣੀ ਖੇਤੀਬਾੜੀ, ਖੇਤੀ ਕਰਕੇ ਮਤਲਬ ਕਿ ਆਪਾਂ ਨੂੰ ਚੀਜ਼ਾਂ ਲਿਆਉਣੀਆਂ ਪੈਂਦੀਆਂ, ਤੇ ਪਹਿਲੇ ਦਿਨ ਅਸੀਂ ਬੀਜ ਲੈ ਕੇ ਲੱਦ ਕੇ ਲੈ ਕੇ ਆਏ ਹਾਂ।
ਹਾਂਜੀ, ਤੇ ਨਾਲੇ ਇਹ ਵੀ ਹੋ ਗਿਆ ਨਾ ਵੀ ਪਹਿਲਾਂ ਅਸੀਂ ਚਲਾਇਆ ਬਲੈਰੋ ਕੈਂਪਰ, ਤੇ ਉਹਦਾ ਸੁੱਖ ਬਹੁਤ ਜ਼ਿਆਦਾ ਸੀਗਾ, ਤੇ ਇਸੇ ਕਰਕੇ ਹੀ ਆਪਾਂ ਜਿਹੜੀ ਕਿ ਹੁਣ ਇਸ ਗੱਡੀ ਨੂੰ ਪ੍ਰੈਫਰੈਂਸ ਦਿੱਤੀ ਆ। ਤੇ ਬਾਕੀ ਅੱਜ ਦਾ ਵਲੌਗ ਕਿਵੇਂ ਲੱਗਿਆ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਬਹੁਤ ਬਹੁਤ ਧੰਨਵਾਦ ਜੀ, ਬਹੁਤ ਸਾਰੀਆਂ ਵਿਸ਼ਿਜ਼ ਆਈਆਂ, ਹਜ਼ਾਰਾਂ ਦੇ ਹਿਸਾਬ ਨਾਲ ਵਿਸ਼ਿਜ਼ ਆਈਆਂ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਜੀ, thank you ਜੀ। ਪਰਮਾਤਮਾ ਸਭ ਨੂੰ ਹੀ ਇਸ ਤੋਂ ਵੀ ਵੱਡੀਆਂ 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 ਗੱਡੀਆਂ ਸਭ ਨੂੰ ਦੇਵੇ, ਵਾਹਿਗੁਰੂ ਸਭ ਤੇ ਹੀ ਕਿਰਪਾ ਰੱਖੇ, ਸਭ ਦੇ ਘਰਾਂ 'ਚ ਤੰਦਰੁਸਤੀਆਂ ਬਖਸ਼ੇ।